ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ। ਸਭ ਤੋਂ ਪਹਿਲਾਂ ਦੋਸਤੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ। ਗੱਲ ਕਰਾਂਗੇ ਲੋਕ ਸਭਾ ਦੀਆਂ ਚੋਣਾਂ ਦੀ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸੱਤਵੇਂ ਪੜਾਅ ਦੀਆਂ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ, ਉਹ 1 ਜੂਨ ਨੂੰ VOTING ਹੋ ਚੁੱਕੀ ਹੋਈ ਹੈ। ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਉਹ EVM ਮਸ਼ੀਨਾਂ ਦੇ ਵਿੱਚ ਕੈਦ ਹੋ ਚੁੱਕੀ ਹੈ। ਕੱਲ੍ਹ ਨੂੰ ਹੈਗਾ ਰਿਜ਼ਲਟ 4 ਜੂਨ ਨੂੰ। ਅਸੀਂ ਅੱਜ ਮੌਜੂਦਾ ਲੁਧਿਆਣਾ ਦੇ ਚੌੜੇ ਬਾਜ਼ਾਰ ਦੇ ਵਿੱਚ, ਅਸੀਂ ਇੱਥੇ ਲੋਕਾਂ ਦੇ ਰਾਏ ਲਵਾਂਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਹੈ, ਕਿਹੜਾ ਉਮੀਦਵਾਰ ਉਹ ਇੱਥੇ ਲਿਆਉਣਾ ਚਾਹੁੰਦੇ ਆ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਵੀਰ ਦਾ?
ਮੇਰਾ ਨਾਮ ਹੈ ਹਰਪ੍ਰੀਤ ਸਿੰਘ।
ਭਾਜੀ, ਜਿਵੇਂ ਕਿ ਸਭ ਨੂੰ ਪਤਾ ਹੈ ਕਿ ਜਿਹੜੀ ਹੈਗਾ ਵੋਟਾਂ ਪੈ ਚੁੱਕੀਆਂ ਲੋਕ ਸਭਾ ਦੀਆਂ, ਆਪਣੇ ਸ਼ਹਿਰ ਨੂੰ ਕਿਹੜਾ ਉਮੀਦਵਾਰ ਆਉਣਾ ਚਾਹੀਦਾ ਐਮਪੀ ਵਾਸਤੇ?
ਮੇਰਾ ਉਮੀਦਵਾਰ ਜੀ ਪੱਪੀ ਪਰਾਸ਼ਰ ਜੀ ਨੂੰ ਆਉਣਾ ਚਾਹੀਦਾ ਹੈ। ਇਹ ਆਮ ਆਦਮੀ ਪਾਰਟੀ ਦੇ ਹੈਗੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਹੈਗੇ ਜੀ ਲੁਧਿਆਣਾ ਸ਼ਹਿਰ ਦੇ ਵਿੱਚ, ਤੇ ਇਸ ਕਰਕੇ ਪੱਪੀ ਪਰਾਸ਼ਰ ਜੀ ਨੂੰ ਅੱਗੇ ਲਿਆਉਣਾ ਚਾਹੀਦਾ ਜੀ।
ਸੋ ਧੰਨਵਾਦ ਜੀ। ਤੇ ਭਾਈ ਸਾਹਿਬ ਕਹਿ ਰਹੇ ਆ, ਕਹਿੰਦੇ ਪੱਪੀ ਪਰਾਸ਼ਰ ਜੀ ਨੂੰ ਲੈ ਕੇ ਆਉਣਾ ਚਾਹੀਦਾ ਆ। ਅਸੀਂ ਅੱਗੇ ਹੋਰ ਵੀ ਗੱਲ ਕਰਾਂਗੇ। ਉਹ ਮੇਰੇ ਵੀਰ ਦਾ ਕੀ, ਉਹ ਮੇਰਾ ਭਰਾ ਇੱਧਰ ਆ, ਉਹ ਮੇਰਾ ਨਾਂ ਭੱਜ ਇੱਧਰ ਆ, ਤੇ ਮੇਰਾ ਭਰਾ ਭੱਜ ਗਿਆ। ਅਸੀਂ ਅੱਗੇ ਹੋਰ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਭਾਈ ਦਾ?
ਜਸਵਿੰਦਰਪਾਲ ਹੈ ਜੀ।
ਭਾਜੀ, ਹੁਣ ਵੋਟਾਂ ਪਈਆਂ ਲੋਕ ਸਭਾ ਦੀਆਂ, ਕੱਲ੍ਹ ਨੂੰ ਹੈਗਾ ਰਿਜ਼ਲਟ, ਕਿਹੜਾ ਉਮੀਦਵਾਰ ਆਉਣਾ ਚਾਹੀਦਾ ਲੁਧਿਆਣਾ ਮੈਂਬਰ ਆਫ ਪਾਰਲੀਮੈਂਟ?
ਹਾਂਜੀ। ਦੇਖੋ ਜੀ, ਹੁਣ ਵੋਟਾਂ ਤਾਂ ਪੈ ਹੀ ਚੁੱਕੀਆਂ ਹੋਈਆਂ, ਸਾਡੇ ਕਹਿਣ ਤੇ ਤਾਂ ਹੁਣ ਉਹਨੇ ਆਣਾ ਨਹੀਂ ਜਿਹਨੂੰ ਪੈ ਗਈ।
ਗੈਸ ਹੁੰਦਾ, ਗੈਸ ਹੁੰਦਾ ਨਾ ਬੰਦੇ ਦਾ।
ਗੈਸ ਸਿਸਟਮ ਮਤਲਬ ਚੱਲਦੇ ਪਏ, ਵਧੀਆ ਚੱਲਦੇ ਪਏ, ਤਿੰਨਾਂ ਦੀ ਟੱਕਰ ਹੈਗੀ ਹੈ ਜੀ।
ਕੀ ਲੱਗਦਾ ਕਿਹੜਾ ਆਉਣਾ ਚਾਹੀਦਾ? ਰਾਜਾ ਵੜਿੰਗ, ਰਵਨੀਤ ਸਿੰਘ ਬਿੱਟੂ, ਅਸ਼ੋਕ ਪਰਾਸ਼ਰ ਪੱਪੀ?
ਦੇਖੋ ਜੀ, ਇਹ ਤਿੰਨੇ ਜਿਹੜੇ ਆ, ਜਿਹੜਾ ਮਰਜ਼ੀ ਆ ਜਾਵੇ, ਬੰਦੇ ਸਾਰੇ ਵਧੀਆ, ਬੰਦਾ ਕੰਮ ਕਰਨ ਵਾਲਾ ਹੋਵੇ ਬਸ। ਆਪਾਂ ਨੂੰ ਬੰਦੇ ਨਾਲ ਨਹੀਂ ਮਤਲਬ ਹੁੰਦਾ, ਬੰਦਾ ਕੰਮ ਕਰੇ ਬਸ।
ਸੋ ਧੰਨਵਾਦ ਜੀ। ਬਿਲਕੁਲ ਜੀ, ਭਾਈ ਸਾਹਿਬ ਨੇ ਸਹੀ ਕਿਹਾ, ਬੰਦਾ ਜਿਹੜਾ ਮਰਜ਼ੀ ਹੋਵੇ ਲੇਕਿਨ ਬੰਦਾ ਕੰਮ ਕਰਨ ਵਾਲਾ ਹੋਵੇ। ਕੀ ਹਾਲ ਆ ਭਾਜੀ?
ਨਾ, ਮੈਂ ਕੁਝ ਨਹੀਂ ਕਹਿ ਸਕਦਾ ਜੀ ਇਹਦੇ ਬਾਰੇ।
ਹਾਂਜੀ, ਕੀ ਗੱਲ ਹੋ ਗਈ, ਸੰਗ ਲੱਗਦੀ ਆ?
ਨਾ, ਨਾ।
ਅੱਗੇ ਗੱਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਆਓ।
ਕੀ ਨਾਮ ਆ, ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ 82 ਸਾਲ ਹੈ ਜੀ।
ਕੀ ਬਾਤ ਹੈ, ਅਜੇ ਵੀ ਕੰਮ ਕਰਦੇ ਹੋ?
ਹਾਂਜੀ, ਕੰਮ ਕਰ ਰਹੇ ਹਾਂ।
ਅੱਛਾ, ਜਿਵੇਂ ਹੁਣ ਵੀ ਕੱਲ੍ਹ ਨੂੰ ਹੈਗੀਆਂ ਨੇ ਰਿਜ਼ਲਟ ਆ ਲੋਕ ਸਭਾ ਦਾ, ਕਿਹੜਾ ਉਮੀਦਵਾਰ ਆਉਣਾ ਚਾਹੀਦਾ ਲੁਧਿਆਣਾ ਸ਼ਹਿਰ ਨੂੰ, ਕਿਹੜਾ ਮਿਲਣਾ ਚਾਹੀਦਾ?
ਦੇਖੋ ਜੀ, ਕੋਈ ਵੀ ਆਏ ਤੇ ਹੀ ਹੈ। ਹਾਂ, ਸਾਨੂੰ ਤਾਂ ਸਕੂਨ ਚਾਹੀਦਾ ਸੀ, ਵਪਾਰੀ ਆਦਮੀ ਹੈ, ਕਾਰੋਬਾਰ ਚੱਲਣਾ ਚਾਹੀਦਾ, ਸਕੂਨ ਚਾਹੀਦਾ ਸਾਨੂੰ, ਔਰ ਕੁਛ ਨਹੀਂ। ਕੋਈ ਵੀ ਸਰਕਾਰ ਆਏ ਨਾ, ਇਮਾਨਦਾਰ ਆਏ, ਕੋਈ ਕੰਮ ਚਲੇ, ਸਾਨੂੰ ਤਾਂ ਬਸ ਆਪਣੇ ਬਿਜ਼ਨਸ ਨਾਲ ਮਤਲਬ ਹੈਗਾ ਜੀ।
ਅੱਛਾ, ਕੇਂਦਰ ਤੇ ਕਿਹੜੀ ਸਰਕਾਰ ਆਉਣੀ ਚਾਹੀਦੀ ਹੈ, ਬੀਜੇਪੀ ਕੇ ਕਾਂਗਰਸ ਕੇ ਇੰਡੀਆ ਗੱਠਜੋੜ?
ਪਤਾ ਕੀ ਹੈ, ਕੇਂਦਰ 'ਚ ਵੀ ਤਾਂ ਪਰ ਦੇਖੋ ਬੀਜੇਪੀ ਦਾ ਬੋਲਬਾਲਾ ਹੈ, ਬੀਜੇਪੀ ਸਰਕਾਰ ਆਏਗੀ, ਦੁਨੀਆ ਜਾਣਦੀ ਹੈਗੀ ਹੈ, ਤੁਹਾਡੇ ਮੀਡੀਆ ਵੀ ਜਾਣਦੀ ਹੈ, ਸਾਰੇ ਜਾਣਦੇ ਹੈਗੇ ਨੇ, ਰੁਝਾਨ ਵੀ ਐਸੇ ਹੀ ਆ ਰਹੇ ਨੇ। ਬਾਕੀ ਅੱਗੋਂ ਦੇਖੋ, ਆਪਣੇ ਆਪਣੇ ਭਾਗ ਹੈ।
ਚਲੋ ਠੀਕ ਹੈ ਜੀ, ਅਸੀਂ ਅੱਗੇ ਹੋਰ ਵੀ ਗੱਲ ਕਰਦੇ ਹਾਂ। ਕੀ ਹਾਲ ਆ ਭਾਜੀ? ਕੀ ਨਾਮ ਹੈ ਵੀਰ ਦਾ?
ਰਵੀ।
ਅੱਛਾ, ਕੱਲ੍ਹ ਨੂੰ ਫਿਰ ਹੈਗਾ ਰਿਜ਼ਲਟ ਆ 4 ਤਰੀਕ, ਕਿਹੜਾ ਉਮੀਦਵਾਰ ਐਮਪੀ ਬਣ ਕੇ ਆਊਗਾ ਲੁਧਿਆਣੇ ਦੇ ਵਿੱਚ?
ਇੱਥੇ ਤਾਂ ਜੋ ਲੁਧਿਆਣੇ 'ਚ ਆਮ ਪਾਰਟੀ ਦਾ ਹੀ ਹੈ ਭਾਈ।
ਆਮ ਪਾਰਟੀ ਦਾ?
ਆਮ ਪਾਰਟੀ ਝਾੜੂ ਦਾ।
ਚਲੋ, ਕੀ ਲੱਗਦਾ?
ਆਊਗਾ, ਆਊਗਾ, ਕਿਉਂ ਨਹੀਂ? 2 ਸਾਲ ਰਹੇ ਆ ਜਿਹੜੇ ਹੱਲੇ ਉਹਨਾਂ ਦੇ ਪਏ ਆ, ਜਿਹੜੇ 2 ਸਾਲ ਪਹਿਲਾਂ ਲੰਘੇ ਆ, ਸਾਰਿਆਂ ਦਾ ਕੰਮ ਕਰਾਇਆ ਭਾਜੀ। ਇਹ ਤਾਂ ਅੰਦਰ ਖਾਤੇ ਲੋਕੀ ਕਹਿੰਦੇ ਨਹੀਂ, ਝਾੜੂ ਹੀ ਆਊ।
ਅੱਛਾ, ਜੇ ਆਪਾਂ ਗੱਲ ਕਰੀ ਸਰਕਾਰ ਦੀ, ਦੇਸ਼ ਦੀ ਕਿਹੜੀ ਸਰਕਾਰ ਬਣੂ, ਬੀਜੇਪੀ ਕਿ ਇੰਡੀਆ ਗੱਠਜੋੜ?
ਬੀਜੇਪੀ।
ਬੀਜੇਪੀ। ਅੱਛਾ, ਅਸੀਂ ਅੱਗੇ ਹੋਰ। ਕੀ ਹਾਲ ਆ ਬਾਬੀ?
ਠੀਕ ਹੈ ਜੀ।
ਅੱਛਾ, ਕਿਹੜਾ ਉਮੀਦਵਾਰ ਆਉਣਾ ਚਾਹੀਦਾ ਪੰਜਾਬ?
ਹਾਂਜੀ?
ਕਿਹੜਾ ਉਮੀਦਵਾਰ ਇੱਥੇ ਆਉਣਾ ਚਾਹੀਦਾ ਹੈ ਲੁਧਿਆਣੇ ਦੇ ਵਿੱਚ?
ਇੱਥੇ ਤਾਂ ਜੀ ਆਉਣਾ ਚਾਹੀਦਾ ਰਾਜਾ ਵੜਿੰਗ।
ਰਾਜਾ ਵੜਿੰਗ?
ਹਾਂਜੀ।
ਅੱਛਾ, ਤੇ ਦੇਸ਼ ਵਿੱਚ ਕਿਹੜੀ ਸਰਕਾਰ ਬਣਨੀ?
ਮੇਰੀ ਗੱਲ ਸੁਣੋ, ਆਪ 22 ਸੀਟਾਂ ਤੇ ਖੜੀ ਹੈ ਸਿਰਫ। ਉਹ 22 ਸੀਟਾਂ ਨਾਲ ਕੀ ਸੈਂਟਰ 'ਚ ਗਵਰਨਮੈਂਟ ਕਰ ਸਕਦੀ ਹੈ? ਉਹ ਤਾਂ ਹਾਊਸ ਰੇਡਿੰਗ ਕਰੇਗੀ ਆਪ ਤਾਂ।
ਅੱਛਾ, ਨਹੀਂ, ਦੇਸ਼ ਵਿੱਚ ਕਿਹੜੀ ਸਰਕਾਰ ਬਣੂਗੀ, ਬੀਜੇਪੀ ਕਿ ਇੰਡੀਆ?
ਬੀਜੇਪੀ ਦੀ, ਬੀਜੇਪੀ।
ਬੀਜੇਪੀ ਲਾਈਕ ਕਰਦੇ ਹੋ?
ਮੈਂ ਲਾਈਕ ਨਹੀਂ ਕਰਦਾ, ਲੇਕਿਨ ਆਏਗੀ ਉਹਨਾਂ ਦੀ। ਤੁਹਾਡਾ ਮੀਡੀਆ ਵੀ ਦੱਸ ਰਿਹਾ।
ਨਹੀਂ, ਅਸੀਂ ਰਾਏ ਤੁਹਾਡੀ ਲੈ ਰਹੇ ਹਾਂ ਆਮ ਜਨਤਾ ਦੀ। ਆਮ ਜਨਤਾ ਕੀ ਸੋਚਦੀ ਹੈ?
ਅਸੀਂ ਤਾਂ ਸੋਚਦੇ ਹਾਂ ਜੀ ਸਾਨੂੰ ਕੰਮ ਮਿਲਣਾ ਚਾਹੀਦਾ। ਕਾਂਗਰਸ ਦੇ ਰਾਜ 'ਚ ਸਾਨੂੰ ਕੰਮ ਮਿਲਿਆ, ਇਹਨਾਂ ਦੇ ਰਾਜ 'ਚ ਸਾਨੂੰ ਕੰਮ ਨਹੀਂ ਮਿਲਿਆ। ਇਹ ਮੰਦਰ ਮਸਜਿਦ ਕਰਦੇ ਆ ਬਸ।
ਤੇ ਫਿਰ ਵੀ ਤੁਸੀਂ ਕਹਿ ਰਹੇ ਬੀਜੇਪੀ ਆਣੀ ਚਾਹੀਦੀ ਹੈ।
ਪਰ ਹੁਣ ਆਏਗੀ ਲੋਕੀ ਉਹਨਾਂ ਨਾਲ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਵੋਟ ਪਾ ਸਕਦੇ ਹਾਂ ਨਾ। ਅਸੀਂ ਵੋਟ ਪਾਈ ਰਾਜਾ ਵੜਿੰਗ ਨੂੰ, ਮੈਂ ਤਾਂ ਵੋਟ ਹੀ ਪਾ ਸਕਦਾ ਨਾ। ਬਾਕੀ ਹੁਣ ਯੂਪੀ, ਬਿਹਾਰ, ਉਹ ਰਾਮ ਮੰਦਰ ਰਾਮ ਮੰਦਰ ਕਰਦੇ ਆ। ਕੰਮਾਂ ਦਾ ਹਾਲ ਪੁੱਛੋ ਕੀ ਆ ਮੋਦੀ ਦੇ ਰਾਜ 'ਚ।
ਸੋ ਬਿਲਕੁਲ ਜੀ, ਭਾਈ ਸਾਹਿਬ ਨੇ ਬਿਲਕੁਲ ਸਹੀ ਕਿਹਾ ਕਿ ਸਰਕਾਰ ਨੂੰ ਕੰਮਕਾਰ ਬਾਰੇ ਦੇਖਣਾ ਚਾਹੀਦਾ, ਰੋਜ਼ਗਾਰ ਮਿਲਣਾ ਚਾਹੀਦਾ। ਅਸੀਂ ਅੱਗੇ ਹੋਰ ਵੀ ਗੱਲ ਕਰਾਂਗੇ। ਵੀਰ, ਕੀ ਹਾਲ ਹੈ ਜੀ?
ਵਧੀਆ ਜੀ।
ਕੀ ਨਾਮ ਹੈ ਛੋਟੇ ਭਰਾ ਦਾ?
ਸੰਯਮ।
ਅੱਛਾ, ਲੁਧਿਆਣਾ ਨੂੰ ਕਿਹੜਾ ਉਮੀਦਵਾਰ ਮਿਲਣਾ ਚਾਹੀਦਾ ਮੈਂਬਰ ਆਫ ਪਾਰਲੀਮੈਂਟ?
ਮੈਨੂੰ ਵੋਟ ਪਤਾ ਨਹੀਂ, ਇਹਨਾਂ ਬਾਰੇ ਨੌਲੇਜ ਨਹੀਂ ਹੈਗੀ। ਮੇਰਾ ਹਾਲੇ 18 ਉਮਰ ਵੀ ਨਹੀਂ ਹੋਈ, ਤਾਂ ਵੋਟਾਂ ਬਾਰੇ ਵਾਹਵਾ ਨੌਲੇਜ ਹੈ ਨਹੀਂ।
ਨਹੀਂ ਹੈਗੀ ਨੌਲੇਜ?
ਨਹੀਂ, ਨੌਲੇਜ ਨਹੀਂ ਹੈਗੀ। ਬਾਕੀ ਮੋਦੀ ਵਗੈਰਾ ਸਰਕਾਰ।
ਤੁਹਾਨੂੰ ਵੈਸੇ ਕਿਹੜਾ ਵਧੀਆ ਲੱਗਦਾ, ਰਾਜਾ ਵੜਿੰਗ ਲੱਗਦਾ ਵਧੀਆ, ਪੱਪੀ ਪ੍ਰੈਸ਼ਰ ਲੱਗਦੇ ਆ ਕਿ ਕੋਈ ਹੋਰ ਉਮੀਦਵਾਰ, ਕਿ ਰਵਨੀਤ ਬਿੱਟੂ?
ਨਹੀਂ, ਉਹੀ ਰਾਜਾ ਬਘਿਆੜ ਠੀਕ।
ਹੈ?
ਰਾਜਾ ਬਘਿਆੜ ਠੀਕ ਆ।
ਅੱਛਾ, ਅਸੀਂ ਹੋਰ ਵੀ ਗੱਲ ਕਰਦੇ ਹਾਂ। ਕੀ ਹਾਲ ਆ ਭਾਜੀ? ਕੀ ਨਾਮ ਆ ਵੀਰ ਦਾ?
ਮਨੋਜ ਕੁਮਾਰ।
ਉਮੀਦਵਾਰ ਕਿਹੜਾ ਮਿਲਣਾ ਚਾਹੀਦਾ ਲੁਧਿਆਣਾ ਸ਼ਹਿਰ ਨੂੰ ਮੈਂਬਰ ਆਫ ਪਾਰਲੀਮੈਂਟ, ਜਿਹੜਾ ਕਿ ਇੱਥੇ ਲੋਕਾਂ ਦਾ ਕੰਮ ਕਰੇ?
ਕਾਂਗਰਸ ਸਹੀ ਹੈ।
ਕਾਂਗਰਸ ਸਹੀ ਹੈ?
ਬਿਲਕੁਲ ਸਹੀ।
ਤੇ ਸੈਂਟਰ 'ਚ ਕਿਹੜੀ ਸਰਕਾਰ ਬਣਨੀ ਚਾਹੀਦੀ ਹੈ?
ਸੈਂਟਰ ਵੀ ਕਾਂਗਰਸ ਹੀ ਬਣਨੀ ਚਾਹੀਦੀ ਹੈ।
ਹੈ?
ਸੈਂਟਰ ਵੀ ਕਾਂਗਰਸ ਹੀ ਬਣਨੀ ਚਾਹੀਦੀ ਵੈਸੇ।
ਅਸੀਂ ਅੱਗੇ ਹੋਰ ਵੀ ਗੱਲ। ਕੀ ਨਾਮ ਵੀਰ ਦਾ?
ਮੇਰਾ ਦੀਪਕ ਨਾਮ ਹੈ ਜੀ।
ਕੀ ਕਹਿਣਾ ਚਾਹੋਗੇ, ਕਿਹੜਾ?
ਮੈਂ ਕਹਿੰਦਾ ਜੀ ਰਾਜਾ ਵੜਿੰਗ ਜੀ ਨੂੰ ਆਉਣਾ ਚਾਹੀਦਾ, ਠੀਕ ਹੈ ਜੀ, ਜੋ ਸਾਡੇ ਇੱਥੇ ਪੰਜਾਬ 'ਚ ਤੇ ਜਿਹਦਾ ਸਤਸੰਗ ਦਾ ਤੁਸੀਂ ਕਹਿੰਦੇ ਹੋ, ਉੱਥੇ ਮੋਦੀ ਸਰਕਾਰ ਹੀ ਹੈ, ਉੱਥੇ ਆਣੀ ਮੋਦੀ ਸਰਕਾਰ ਹੈ।
ਕਈ ਲੋਕ ਤਾਂ ਕਹਿ ਰਹੇ ਆ ਵੀ ਜਿਹੜੇ ਹੈਗੇ ਰਾਜਾ ਜੀ ਹੈਗੇ ਇੱਥੇ ਦੇ ਨਹੀਂ ਹੈਗੇ, ਬਾਹਰੋਂ ਆਏ ਆ।
ਕੋਈ ਗੱਲ ਨਹੀਂ, ਬਾਹਰੋਂ ਆਏ ਆ, ਵਿਚਾਰ ਉਹ ਸਾਰਾ ਕਰਨਗੇ ਜੋ ਕਰਨਗੇ ਪੰਜਾਬ ਦਾ।
ਕੰਮ ਤਾਂ ਕਰੂਗੇ।
ਯਾਨੀ ਕਿ ਪੂਰਾ ਭਰੋਸਾ?
ਪੂਰਾ ਭਰੋਸਾ ਜੀ, ਕੰਮ ਵੀ ਪੂਰਾ ਕਰਨਗੇ ਉਹ।
ਕੀ ਅਗਰ ਰਾਜਾ ਵੜਿੰਗ ਜੀ ਮੈਂਬਰ ਆਫ ਪਾਰਲੀਮੈਂਟ ਹੈਗਾ ਬਣਦੇ ਆ, ਉਹ ਸ਼ਹਿਰ ਦਾ ਕੰਮ ਕਰਨਗੇ?
ਹਾਂਜੀ, ਪੂਰਾ ਕਰਨਗੇ। ਅਗਲੇ ਨੇ ਵਾਅਦਾ ਕੀਤਾ ਸਾਡੇ ਨਾਲ ਆ ਕੇ ਇੱਥੇ ਛੋਟੇ ਬਾਜ਼ਾਰ 'ਚ ਆਪ ਆਏ ਸੀ ਰੈਲੀ ਤੇ, ਸਾਡੇ ਨਾਲ ਪੂਰਾ ਵਾਅਦਾ ਕੀਤਾ ਉਹਨਾਂ ਨੇ।
ਲੋਕ ਤੇ ਇਹ ਵੀ ਕਹਿ ਰਹੇ ਆ ਬਿੱਟੂ ਜੀ ਆਏ ਸੀਗੇ ਪਿਛਲੇ ਹੈਗਾ 10 ਸਾਲ, ਉਹ ਤੇ ਅੱਗੇ ਵੜੇ ਨਹੀਂ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਬਿੱਟੂ ਜੀ ਨੇ ਕੁਝ ਨਹੀਂ ਕੀਤਾ ਜੀ ਇੱਥੇ ਸਾਡੇ ਨਾਲ।
ਬੁੱਢਾ ਨਾਲਾ ਹੈਗਾ, ਉਹਦਾ ਤਾਂ ਸਾਰਾ ਅਪਾਰਟਮੈਂਟ ਕੀਤਾ ਸੀ, ਕੁਝ ਵੀ ਨਹੀਂ ਹੋਇਆ, ਕੁਝ ਨਾ ਹੋ ਰਿਹਾ ਉਹਨਾਂ ਕੋਲੋਂ। ਅਸੀਂ ਕਹਿੰਦੇ ਆ ਨਵੀਂ ਸੰਸਦ ਆਵੇ ਤੇ ਉਹ ਸਾਡੇ ਬਾਰੇ ਸੋਚੇ ਕੁਝ।
ਅੱਛਾ, ਦੇਸ਼ ਦੀ ਜਿਹੜੀ ਹੈਗੀ ਸਰਕਾਰ ਕਿਹੜੀ ਚਾਹੁੰਦੇ ਹੋ?
ਦੇਸ਼ ਦੀ ਸਰਕਾਰ ਤਾਂ ਕਾਂਗਰਸ ਹੀ ਚਾਹੀਦੀ ਹੈ, ਜੋ ਸ਼ੁਰੂ ਤੋਂ ਚੱਲਦੀ ਆਈ ਹੈ, ਅਸੀਂ ਕਾਂਗਰਸ ਹੀ ਚਾਹੁੰਦੇ ਹਾਂ।
ਬਿਲਕੁਲ ਜੀ, ਇੱਥੇ ਲੋਕ ਇਹੀ ਕਹਿ ਰਹੇ ਆ ਵੀ ਸਾਨੂੰ ਰੋਜ਼ਗਾਰ ਮਿਲਣਾ ਚਾਹੀਦਾ ਆ ਤੇ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ ਆ। ਅਸੀਂ ਅੱਗੇ ਹੋਰ ਵੀ ਗੱਲ ਕਰਾਂਗੇ। ਮੇਰੇ ਭਰਾ ਦਾ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਗੌਰਵ ਕੁਮਾਰ।
ਅੱਛਾ, ਤੁਸੀਂ ਇਹ ਦੱਸੋ ਵੀ ਆਪਣੇ ਲੁਧਿਆਣੇ ਸ਼ਹਿਰ ਨੂੰ ਕਿਹੜਾ ਮੈਂਬਰ ਆਫ ਪਾਰਲੀਮੈਂਟ ਮਿਲਣਾ ਚਾਹੀਦਾ ਹੈ?
ਦੇਖੋ ਜੀ, ਆਪਾਂ ਨੂੰ ਕਿਸੇ ਦਾ ਵੀ ਫਾਇਦਾ ਨਹੀਂ ਹੈਗਾ, ਅਸੀਂ ਕਮਾਵਾਂਗੇ ਤਾਂ ਖਾਵਾਂਗੇ।
ਬਿਲਕੁਲ ਸਹੀ ਹੈ।
ਜਨਰਲ ਜੀ ਗੱਲ ਹੈ। ਇੱਕ ਗਰਮੀ ਇੰਨੀ ਕੁ ਹੋ ਰਹੀ, ਕਿਸੇ ਨੇ ਕੋਈ ਸੁਵਿਧਾ ਕੀਤੀ ਸਾਡੇ ਲਈ? ਬੰਦੇ ਪਿਆਸੇ ਮਰਦੇ, ਜੇ ਇੱਕ ਟੈਂਕਰ ਇੱਥੇ ਲਾ ਦੇਵੇ ਵੀ ਪਿਆਸ ਨੂੰ, ਹਾਂ ਵੀ ਅਸੀਂ ਤੁਹਾਡਾ ਫਾਇਦਾ ਕਰ ਰਹੇ ਹਾਂ। ਆਪਾਂ ਨੂੰ ਲੱਗਦਾ ਅਸੀਂ ਜਿੰਨਾ ਕਮਾਵਾਂਗੇ ਇੰਨਾ ਕੀ ਖਾਵਾਂਗੇ, ਬਾਕੀ ਜੋ ਆਪਣੀ ਦੁਨੀਆਦਾਰੀ ਹੈ ਚੱਲਦੀ ਜਾ ਰਹੀ ਹੈ।
ਨਹੀਂ, ਇੱਕ ਫੇਰ ਵੀ ਇੱਕ ਗੈਸ ਹੁੰਦੀ, ਵੋਟ ਪਾਈਏ?
ਵੋਟ ਤਾਂ ਪਾਈ ਹੈ ਜੀ।
ਵੋਟ ਪਾਈ ਆ?
ਕਾਂਗਰਸ ਨੂੰ ਪਾਈ ਹੈ ਜੀ ਮੈਂ ਤਾਂ। ਹਾਂਜੀ, ਕਾਂਗਰਸ ਦੇ ਜ਼ਮਾਨੇ 'ਚ ਮਹਿੰਗਾਈ ਨਹੀਂ ਸੀਗੀ, ਬਟ ਹੁਣ ਹੋ ਗਈ ਹੈ। ਉਹ ਦੁਨੀਆਦਾਰੀ ਹੈ, ਚੱਲੀ ਰਹੀ ਹੈ, ਚੱਲੀ ਜਾ ਰਹੇ ਹਾਂ, ਆਪਾਂ ਵੀ ਖਿੱਚੀ ਜਾ ਰਹੇ ਹਾਂ। ਜਿੰਨੇ ਕੁ ਚਿਰ ਤੱਕ ਰੱਬ ਨੇ ਸਾਨੂੰ ਰੱਖਣਾ ਚਾਹੁੰਦਾ, ਅਸੀਂ ਜੀ ਜਾ ਰਹੇ ਹਾਂ, ਬਾਕੀ ਹੋਰ ਕੀ ਕੁਝ ਕਰ ਸਕਦੇ।
ਚਲੋ, ਉਮੀਦਵਾਰ ਹੋ ਗਿਆ ਇੱਥੇ ਕਾਂਗਰਸ ਦਾ।
ਹਾਂਜੀ ਹਾਂਜੀ।
ਤੇ ਦੇਸ਼ ਦੀ ਸਰਕਾਰ ਕਿਹੜੀ ਹੋਣੀ ਚਾਹੀਦੀ ਆ? ਬੀਜੇਪੀ?
ਮੋਦੀ ਹੋਣੀ ਚਾਹੀਦੀ ਮੋਦੀ।
ਹੈਂ? ਮੈਨੂੰ ਸਮਝ ਨਹੀਂ ਆਈ, ਇੱਥੇ ਕਾਂਗਰਸ, ਉੱਥੇ ਮੋਦੀ।
ਮੋਦੀ ਬਸ ਜੀ ਬਸ।
ਫੈਕਟ ਸਮਝ ਨਹੀਂ ਆਇਆ।
ਪ੍ਰਧਾਨ ਮੰਤਰੀ ਮੋਦੀ ਨੂੰ ਹੀ ਹੋਣਾ ਚਾਹੀਦਾ, ਕਿਉਂਕਿ ਟੈਕਨੋਲੋਜੀ ਉਹਦੇ ਕਰਕੇ ਬਹੁਤ ਆਈ ਹੈ। ਅਸੀਂ ਸਾਰੀ ਸਾਰੀ ਦਿਹਾੜੀ ਬੈਂਕ 'ਚ ਖੜੇ ਹੁੰਦੇ ਸੀਗੇ। ਐਡੀ ਕੁ ਟੈਕਨੋਲੋਜੀ ਲਾਤੀ, ਅਸੀਂ ਇੱਥੇ ਖੜੇ ਖੜੇ ਬੈਂਕ 'ਚ ਪੈਸੇ ਸਾਡੇ ਮਿੰਟੋ ਮਿੰਟ ਆ ਜਾਂਦੇ ਖਾਤੇ 'ਚ।
ਉਹ ਤਾਂ ਪਹਿਲਾਂ ਵੀ ਹੁੰਦੇ ਸੀਗੇ।
ਅੱਛਾ, ਪਹਿਲੇ ਹੁੰਦੇ ਸੀ, ਫਿਰ ਪਹਿਲੇ ਜਾਣਕਾਰੀ ਨਹੀਂ ਸੀ ਆਪਾਂ ਨੂੰ, ਜਾਂ ਤਾਂ ਫਿਰ ਉਸ ਬੰਦੇ ਕਰਕੇ ਆਪਾਂ ਨੂੰ ਜਾਣਕਾਰੀ ਆਈ ਹੈ। ਕਿਉਂ ਜੀ? ਬਸ ਸਤਿ ਸ਼੍ਰੀ ਅਕਾਲ ਜੀ, ਬਾਕੀ ਤੁਸੀਂ ਹੈ ਨਾ।
ਲੋ ਜੀ, ਇਹ ਕਹਿ ਰਿਹਾ ਜੀ ਕਾਂਗਰਸ ਦਾ ਇੱਥੇ ਐਮਪੀ ਹੋਣਾ ਚਾਹੀਦਾ, ਸਰਕਾਰ ਬੀਜੇਪੀ ਦੀ ਆਉਣੀ ਚਾਹੀਦੀ ਹੈ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਮੇਰੇ ਭਰਾ ਦਾ? ਇੱਧਰ ਨੂੰ ਮੂੰਹ ਕਰੋ।
ਜਤਿੰਦਰ ਕੁਮਾਰ।
ਹਾਂਜੀ?
ਜਤਿੰਦਰ ਕੁਮਾਰ।
ਆਪਣੇ ਲੁਧਿਆਣੇ ਸ਼ਹਿਰ ਨੂੰ ਕਿਹੜਾ ਮੈਂਬਰ ਆਫ ਪਾਰਲੀਮੈਂਟ ਮਿਲਣਾ ਚਾਹੀਦਾ ਕਿ ਜਿਹੜਾ ਵਿਕਾਸ ਕਰੇ, ਲੋਕਾਂ ਬਾਰੇ ਸੋਚੇ ਤੇ ਜ਼ਿਲ੍ਹੇ ਦਾ ਵਿਕਾਸ ਕਰੇ?
ਦੇਖੋ, ਉਮੀਦ ਤਾਂ ਹੈਗੀ ਹੈ, ਜਿਵੇਂ ਕਹਿੰਦੇ ਰਾਜਾ ਵੜਿੰਗ ਜੀ ਆਏ ਨੇ ਤੇ ਅਗਰ ਆਣਗੇ ਤੇ ਉਹਨਾਂ ਨੂੰ ਉਮੀਦ ਹੈਗੀ ਹੈ ਕਿ ਕੁਝ ਕਰ ਸਕਦੇ ਨੇ। ਨਵਾਂ ਚਿਹਰਾ ਉੱਠ ਕੇ ਉੱਥੋਂ ਆਏ ਨੇ ਕਿ ਸਾਰਿਆਂ ਨੂੰ ਇਹੀ ਉਮੀਦ ਹੈ ਕਿ ਕੁਝ ਕਰਨਗੇ ਬਸ।
ਤੇ ਦੇਸ਼ ਦੀ ਸਰਕਾਰ ਕਿਹੜੀ ਬਣਨੀ ਚਾਹੀਦੀ ਹੈ, ਮੋਦੀ ਜੀ ਕਿ ਇੰਡੀਆ ਗੱਠਜੋੜ?
ਇੰਡੀਅਨ ਗੱਠਜੋੜ, ਕਿਉਂਕਿ ਮੋਦੀ ਜੀ ਦੇ ਅੱਗੇ ਤੁਸੀਂ ਦੇਖਿਆ ਹੀ ਹੈ ਕਿ ਕੁਝ ਕੀਤਾ ਉਹਨਾਂ ਨੇ, ਕੋਈ ਕੁਝ ਨਹੀਂ ਕੀਤਾ। ਅਮਿਤ ਸ਼ਾਹ ਵੀ, ਉਹ ਵੀ ਸਾਰੇ ਰਲੇ ਮਿਲੇ ਨੇ, ਪਾਰਟੀ ਸਾਰੀ ਇੱਦਾਂ ਦੀਆਂ ਨੇ। ਪਰ ਦੇਖੋ ਕੋਈ ਨਵਾਂ ਚਿਹਰਾ ਆਵੇ ਤਾਂ ਹੈ।
ਅੱਛਾ ਭਾਜੀ, ਆਪਣਾ ਨਾਮ ਦੱਸੋ, ਨਾਮ ਕੀ ਤੁਹਾਡਾ?
ਮੇਰਾ ਨਾਮ ਟਿੰਕੂ।
ਅੱਛਾ ਟਿੰਕੂ ਜੀ, ਇੱਕ ਨਾ ਜਿਹੜੇ ਹੈਗੇ ਵਿਰੋਧੀ ਬੜਾ ਇਹ ਗੱਲ ਕਹਿ ਰਹੇ ਆ, ਤੁਸੀਂ ਹੁਣ ਜਿਵੇਂ ਕਿਹਾ ਆਪਣਾ ਹੈਗਾ ਰਾਜਾ ਵੜਿੰਗ ਹਨਾ, ਉਹ ਕਹਿੰਦੇ ਪਏ ਵੀ ਉਹ ਤੇ ਉਧਰੋਂ ਉੱਠ ਕੇ ਆਇਆ ਹੈਗੇ ਗਿੱਦੜ ਬਾਹੇ ਤੋਂ, ਇੱਥੇ ਕੀ ਕਰ ਲੈਣਗੇ, ਇੱਥੇ ਉਹਨਾਂ ਨੇ ਨਹੀਂ ਰਹਿਣਾ ਹੀ ਨਹੀਂ, ਉਹਨਾਂ ਨੇ ਕਿਹਾ ਹੈਗਾ ਦਿੱਲੀ ਭੱਜਣਾ ਉਹਨਾਂ ਨੇ।
ਨਹੀਂ, ਜ਼ਰੂਰੀ ਨਹੀਂ ਭਾਜੀ ਇਹ ਕਹਿਣਾ ਕਿ ਭੱਜ ਜਾਣਗੇ, ਜ਼ਰੂਰੀ ਨਹੀਂ ਆ। ਇਹ public ਜੋ ਮਰਜ਼ੀ ਕਹੀ ਜਾਵੇ। ਕਹਿਣ ਨੂੰ
ਯਾਨੀ ਕਿ ਤੁਹਾਨੂੰ ਪੂਰਾ ਵਿਸ਼ਵਾਸ ਹੈ ਰਾਜਾ ਵੜਿੰਗ ਜੀ ਤੇ, ਉਹ ਵਿਕਾਸ ਕਰਨਗੇ, ਤੁਹਾਡੀ ਗੱਲ ਸੁਣਨਗੇ?
ਹਾਂਜੀ ਹਾਂਜੀ, ਜ਼ਰੂਰ ਕਰਨਗੇ, ਜ਼ਰੂਰ, ਪੱਕਾ।
ਲਓ ਜੀ, ਇਹਨਾਂ ਨੇ ਲਾਤੀ ਆ ਮੋਹਰ ਰਾਜਾ ਵੜਿੰਗ ਜੀ ਤੇ, ਕਹਿੰਦੇ ਜੀ ਲੁਧਿਆਣੇ ਦਾ ਮੈਂਬਰ ਆਫ ਪਾਰਲੀਮੈਂਟ ਰਾਜਾ ਵੜਿੰਗ ਹੀ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਹੁਣ ਕੱਲ ਦੇਖਾਂਗੇ, ਕੱਲ 4 ਤਰੀਕ ਆ, ਕੱਲ ਕਿਹਦੀ ਕਿਸਮਤ ਖੁੱਲਦੀ ਆ।
ਤੇ ਸੋ ਤੁਸੀਂ ਦੋਸਤੋ ਬਣੇ ਰਹੋ Punjabi sanj channel ਦੇ ਨਾਲ। ਕੱਲ ਤੱਕ ਵੇਟ ਕਰੋ, ਕੱਲ ਦੇ ਜਿਹੜੇ ਹੈਗੇ ਰਿਜ਼ਲਟ ਤੁਹਾਨੂੰ ਅਸੀਂ ਮੌਕੇ ਤੇ ਫਿਰ ਦਿਖਾਵਾਂਗੇ। ਜਿਨ੍ਹਾਂ ਨੇ ਇਸ ਚੈਨਲ ਨੂੰ ਦੋਸਤੋ ਲਾਈਕ ਨਹੀਂ ਕੀਤਾ, ਉਹ ਕਰ ਲੈਣ, ਖਬਰ ਨੂੰ ਸ਼ੇਅਰ ਕਰ ਦਿਓ। ਨਵਾਂ YouTube page ਆ ਸਾਡਾ। ਸੋ ਦੋਸਤੋ, ਬਣੇ ਰਹੋ Punjabi sanj channel ਦੇ ਨਾਲ। ਮੈਂ ਹਰਮੇਲ ਸਿੰਘ ਲੁਧਿਆਣੇ ਤੋਂ।